ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਸਾਨੂੰ ਇੰਨਾ ਹੀ ਦੱਸਿਆ ਸੀ ਕਿ ਮੇਰੀ ਘਰ ਵਾਲੀ ਸਿਰਫ ਇਕੱਲੀ ਹੀ ਭੈਣ ਆ, ਉਹਦੇ ਕੋਈ ਹੋਰ ਭੈਣ ਭਰਾ ਨਹੀਂ ਆ। ਮੇਰੀ ਘਰ ਵਾਲੀ ਦੀ ਜੋ ਮਾਂ ਸੀ, ਮਤਲਬ ਮੇਰੀ ਸੱਸ ਸੀ, ਉਹਦਾ ਪਹਿਲਾਂ ਕਿਤੇ ਹੋਰ ਵਿਆਹ ਹੋਇਆ ਹੋਇਆ ਸੀ ਤੇ ਹੁਣ ਇੱਥੇ ਵਿਆਹ ਹੋਇਆ ਸੀ। ਪਹਿਲਾਂ ਵਾਲਾ ਘਰ ਵਾਲਾ ਉਹਨੂੰ ਜ਼ਿਆਦਾ ਕੁੱਟਦਾ ਮਾਰਦਾ ਸੀ, ਇਸ ਕਰਕੇ ਉੱਥੇ ਉਹਦਾ ਤਲਾਕ ਹੋ ਗਿਆ ਸੀ। ਫਿਰ ਮੇਰੇ ਸਹੁਰੇ ਨਾਲ ਮੇਰੀ ਸੱਸ ਦਾ ਵਿਆਹ ਹੋ ਗਿਆ ਸੀ। ਘਰਦਿਆਂ ਨੇ ਮੇਰੇ ਲਈ ਰਿਸ਼ਤਾ ਵੇਖਿਆ, ਘਰਦਿਆਂ ਨੂੰ ਵੀ ਕੁੜੀ ਪਸੰਦ ਆ ਗਈ। ਮੈਂ ਕੈਨੇਡਾ ਤੋਂ ਆਇਆ ਸੀ, ਕੁੜੀ ਵਾਲੇ ਕੈਨੇਡਾ ਵਾਲਾ ਮੁੰਡਾ ਭਾਲਦੇ ਸੀ। ਉਹਨਾਂ ਨੇ ਇਕੱਲੀ ਕੁੜੀ ਹੋਣ ਕਰਕੇ ਵਿਆਹ ਵੀ ਜ਼ਿਆਦਾ ਵਧੀਆ ਕੀਤਾ ਸੀ। ਕੁੜੀ ਜ਼ਿਆਦਾ ਸੋਹਣੀ ਤਾਂ ਨਹੀਂ ਸੀ, ਪਰ ਫਿਰ ਵੀ ਮੇਰੇ ਮੁਤਾਬਿਕ ਠੀਕ ਸੀ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਮੈਂ ਉਸ ਕੁੜੀ ਨਾਲ ਵਿਆਹ ਕਰਵਾ ਲਿਆ ਸੀ। ਸਾਡੀ ਮੈਰਿਡ ਲਾਈਫ ਬਹੁਤ ਵਧੀਆ ਚੱਲ ਰਹੀ ਸੀ। ਮੇਰੀ ਘਰਵਾਲੀ ਦਾ ਨਾਮ ਰਵੀਨਾ ਆ। ਮੇਰੀ ਘਰਵਾਲੀ ਥੋੜ੍ਹੀ ਜਿੱਦ ਜਿਹੀ ਕਰਦੀ ਸੀ। ਜਦੋਂ ਵੀ ਮੈਨੂੰ ਕੋਈ ਕੰਮ ਕਹਿ ਦਿੰਦੀ ਸੀ, ਉਹ ਚਾਹੁੰਦੀ ਸੀ ਕਿ ਉਸੇ ਟਾਈਮ ਮੈਂ ਉਹਦਾ ਉਹ ਕੰਮ ਕਰਾਂ, ਪਰ ਮੈਂ ਵੀ ਆਪਣੀ ਮਨਮਰਜ਼ੀ ਦਾ ਮਾਲਕ ਸੀ। ਮੈਂ ਜਦੋਂ ਵੀ ਉਹਨੂੰ ਕੰਮ ਲਈ ਜਵਾਬ ਦੇ ਦਿੰਦਾ ਸੀ ਤਾਂ ਉਹ ਆਪਣੇ ਪੇਕੇ ਫੋਨ ਕਰਕੇ ਆਪਣੇ ਮੰਮੀ ਡੈਡੀ ਨੂੰ ਦੱਸ ਦਿੰਦੀ ਸੀ। ਉਹ ਮੈਨੂੰ ਉਦੋਂ ਹੀ ਫੋਨ ਕਰਕੇ ਕਹਿ ਦਿੰਦੇ ਸੀ ਕਿ ਤੂੰ ਸਾਡੀ ਕੁੜੀ ਨਾਲ ਇੱਦਾਂ ਕਰਦਾ ਆ। ਇੱਕ ਦਿਨ ਮੇਰੇ ਸਹੁਰੇ ਨੇ ਮੇਰੇ ਨਾਲ ਇਹ ਗੱਲ ਬਿਠਾ ਕੇ ਕੀਤੀ ਕਿ ਪੁੱਤ, ਅਸੀਂ ਆਪਣੀ ਕੱਲੀ ਕੱਲੀ ਧੀ ਬੜੀ ਲਾਡਲੀ ਰੱਖੀ ਹੋਈ ਆ, ਇਸ ਕਰਕੇ ਇਹ ਹਰ ਗੱਲ ਸਾਨੂੰ ਦੱਸ ਦਿੰਦੀ ਆ, ਇਹਨੂੰ ਆਦਤ ਨਹੀਂ ਕਿ ਇਹਨੂੰ ਕੋਈ ਨਾ ਕਰੇ। ਪਰ ਮੈਨੂੰ ਇਸ ਗੱਲ ਕਰਕੇ ਬੜਾ ਔਖਾ ਲੱਗਦਾ ਸੀ ਕਿ ਉਹ ਇਸ ਤਰ੍ਹਾਂ ਬੱਚਿਆਂ ਵਾਂਗ ਹਰ ਗੱਲ ਆਪਣੇ ਪੇਕੀ ਦੱਸ ਦਿੰਦੀ ਆ। ਮੈਂ ਉਹਨੂੰ ਇਸ ਗੱਲ ਲਈ ਕਈ ਵਾਰ ਸਮਝਾਇਆ ਵੀ ਸੀ ਕਿ ਤੂੰ ਹਰ ਗੱਲ ਆਪਣੇ ਪੇਕੇ ਨਾ ਦੱਸਿਆ ਕਰ, ਆਪਣੇ ਵਿੱਚ ਤਾਂ 100 ਵਾਰ ਲੜਾਈਆਂ ਹੋਣਗੀਆਂ, ਹੁਣ ਤੂੰ ਹਰ ਗੱਲ ਆਪਣੇ ਮੰਮੀ ਡੈਡੀ ਨੂੰ ਦੱਸ ਦੇਵੇਂਗੀ। ਉਹ ਮੈਨੂੰ ਕਹਿਣ ਲੱਗੀ ਕਿ ਜਦੋਂ ਤੁਸੀਂ ਮੇਰੀ ਗੱਲ ਨਹੀਂ ਮੰਨਦੇ ਫਿਰ ਮੈਂ ਕੀ ਕਰਾਂ, ਫਿਰ ਮੈਨੂੰ ਮਜਬੂਰ ਹੋ ਕੇ ਉਹਨਾਂ ਨੂੰ ਹਰ ਗੱਲ ਦੱਸਣੀ ਪੈਂਦੀ ਆ। ਮੈਂ ਵੀ ਉਹਦੇ ਮੁਤਾਬਿਕ ਰਹਿਣਾ ਸਿੱਖ ਰਿਹਾ ਸੀ, ਕਿਉਂਕਿ ਮੈਨੂੰ ਨਹੀਂ ਲੱਗਦਾ ਸੀ ਕਿ ਉਹ ਮੇਰੇ ਮੁਤਾਬਿਕ ਚੱਲੂਗੀ। ਇਸ ਗੱਲ ਤੋਂ ਮੇਰੇ ਮੰਮੀ ਡੈਡੀ ਵੀ ਬੜੇ ਪਰੇਸ਼ਾਨ ਸੀ। ਉਹ ਕਹਿੰਦੇ ਸੀ ਕਿ ਸਾਨੂੰ ਟਾਈਮ ਸਿਰ ਰੋਟੀ ਨਹੀਂ ਬਣਾ ਕੇ ਦਿੰਦੀ। ਮੇਰੀ ਘਰ ਵਾਲੀ ਆਪਣੇ ਪੇਕੇ ਘਰ ਬੜੀ ਲਾਡਲੀ ਰਹਿਣ ਕਰਕੇ ਉਹ ਆਪਣੇ ਹਿਸਾਬ ਨਾਲ ਉੱਠਦੀ ਸੀ। ਇੱਕ ਮੈਂ ਵਿਆਹ ਤੋਂ ਬਾਅਦ ਛੁੱਟੀ ਵੀ 5 ਮਹੀਨੇ ਦੀ ਲੈ ਕੇ ਆਇਆ ਸੀ। ਮੈਂ ਸੋਚਦਾ ਸੀ ਕਿ ਆਪਣੀ ਘਰ ਵਾਲੀ ਨੂੰ ਨਾਲ ਹੀ ਲੈ ਕੇ ਆਊਂਗਾ। ਮੈਂ ਤਾਂ ਇੰਡੀਆ ਆ ਕੇ ਫਸ ਹੀ ਗਿਆ ਸੀ। ਉਹਦੀਆਂ ਅਜਿਹੀਆਂ ਹਰਕਤਾਂ ਵੇਖ ਕੇ ਉਹ ਮੈਨੂੰ ਇਸ ਗੱਲ ਲਈ ਵੀ ਬੜਾ ਫੋਰਸ ਕਰਦੀ ਸੀ ਕਿ ਮੈਨੂੰ ਆਪਣੇ ਨਾਲ ਹੀ ਲੈ ਕੇ ਜਾਇਓ, ਪਰ ਘਰ ਦੇ ਚਾਹੁੰਦੇ ਸੀ ਕਿ ਥੋੜ੍ਹਾ ਟਾਈਮ ਉਹ ਉਹਨਾਂ ਕੋਲ ਰਹੇ। ਮੈਨੂੰ ਨਹੀਂ ਲੱਗਦਾ ਸੀ ਕਿ ਉਹ ਮੇਰੇ ਜਾਣ ਤੋਂ ਬਾਅਦ ਉਹਨਾਂ ਨੂੰ ਰੋਟੀ ਪਾਣੀ ਦਿਆ ਕਰੂਗੀ, ਕਿਉਂਕਿ ਹੁਣ ਵੀ ਉਹ ਕਹੇ ਤੋਂ ਹੀ ਰੋਟੀ ਪਾਣੀ ਬਣਾਉਂਦੀ ਸੀ। ਮੰਮੀ ਮੈਨੂੰ ਕਹਿਣ ਲੱਗੀ, ਤੂੰ ਬਾਹਰ ਟਰੱਕ 'ਤੇ ਜਾਣਾ, ਤੈਨੂੰ ਕਿੱਥੋਂ ਇਹ ਪਰੌਂਠੇ ਲਾਹ ਕੇ ਦੇ ਦਿਆ ਕਰੂਗੀ। ਮੈਂ ਮੰਮੀ ਨੂੰ ਕਿਹਾ ਕਿ ਚੱਲ ਕੋਈ ਨਾ, ਅਜੇ ਇਹਦੀ ਉਮਰ ਛੋਟੀ ਆ, ਹੌਲੀ ਹੌਲੀ ਆਪੇ ਸਭ ਕੁਝ ਸਿੱਖ ਜਾਊਗੀ, ਆਪੇ ਜ਼ਿੰਮੇਵਾਰੀ ਚੁੱਕ ਲਊਗੀ। ਮੰਮੀ ਮੈਨੂੰ ਕਹਿੰਦੀ ਸੀ, ਮੈਨੂੰ ਨਹੀਂ ਲੱਗਦਾ ਇਹ ਜ਼ਿੰਮੇਵਾਰੀ ਚੁੱਕੂਗੀ। ਮੈਂ ਇਸ ਗੱਲ ਲਈ ਰਵੀਨਾ ਨੂੰ ਬਿਠਾ ਕੇ ਵੀ ਕਈ ਵਾਰ ਸਮਝਾਉਂਦਾ ਸੀ, ਉਹ ਸਮਝ ਜਾਂਦੀ ਸੀ, ਪਰ ਫਿਰ ਉਹਦਾ ਮਨ ਨਹੀਂ ਕਰਦਾ ਸੀ ਕੰਮ ਕਰਨ ਨੂੰ, ਕਿਉਂਕਿ ਉਹਨੇ ਆਪਣੇ ਪੇਕੇ ਘਰ ਬਹੁਤ ਘੱਟ ਕੰਮ ਕੀਤਾ ਸੀ। ਉਹਨੂੰ ਕਦੇ ਵੀ ਕੰਮ ਕਰਨ ਦੀ ਜ਼ਰੂਰਤ ਹੀ ਨਹੀਂ ਪੈਂਦੀ ਸੀ। ਇਹ ਗਲਤੀ ਉਹਦੀ ਮੰਮੀ ਦੀ ਸੀ ਜੋ ਉਹਨੂੰ ਕੰਮ ਨਹੀਂ ਲਾਇਆ ਸੀ। ਮੈਂ ਸੋਚਿਆ ਕਿ ਚੱਲ ਮੈਂ ਹੌਲੀ ਹੌਲੀ ਉੱਧਰ ਉਹਨੂੰ ਸਾਰੇ ਕੰਮ ਸਿਖਾ ਦੂੰਗਾ।
ਇਸ ਤਰ੍ਹਾਂ ਕਰਦੇ ਕਰਦੇ 5 ਮਹੀਨੇ ਕਦੋਂ ਬੀਤ ਗਏ ਮੈਨੂੰ ਪਤਾ ਹੀ ਨਹੀਂ ਲੱਗਾ। ਅਸੀਂ ਤਾਂ ਕਿਤੇ ਘੁੰਮ ਕੇ ਵੀ ਨਹੀਂ ਆਏ ਸੀ, ਕਿਉਂਕਿ ਮੇਰੀ ਮੰਮੀ ਦੀ ਤਬੀਅਤ ਖਰਾਬ ਹੋ ਗਈ ਸੀ। ਇਸ ਗੱਲ ਤੋਂ ਵੀ ਮੇਰੇ ਨਾਲ ਰਵੀਨਾ ਬੜੀ ਨਾਰਾਜ਼ ਸੀ ਕਿ ਤੁਸੀਂ ਮੈਨੂੰ ਕਿਤੇ ਘੁਮਾ ਕੇ ਨਹੀਂ ਲੈ ਕੇ ਆਏ। ਮੈਂ ਰਵੀਨਾ ਨੂੰ ਕਿਹਾ ਕਿ ਹੁਣ ਤਾਂ ਮੈਨੂੰ ਜਾਣਾ ਪੈਣਾ, ਅਗਲੀ ਵਾਰ ਮੈਂ ਤੈਨੂੰ ਜ਼ਰੂਰ ਘੁਮਾ ਕੇ ਲੈ ਕੇ ਆਊਂਗਾ। ਉਹ ਕਹਿਣ ਲੱਗੀ, ਉਦੋਂ ਤੱਕ ਤਾਂ ਮੈਂ ਵੀ ਕੈਨੇਡਾ ਆ ਜਾਣਾ ਆ। ਮੈਂ ਕਿਹਾ ਜਦੋਂ ਆਪਾਂ ਉੱਧਰੋਂ ਆਵਾਂਗੇ ਉਦੋਂ ਆਪਾਂ ਘੁੰਮਾਂਗੇ, ਹੁਣ ਮੇਰੀ ਮਜਬੂਰੀ ਆ, ਮੈਨੂੰ ਜਾਣਾ ਪੈਣਾ ਆ। ਉਹ ਮੈਨੂੰ ਇਸ ਗੱਲ ਲਈ ਬੜਾ ਤਾਨੇ ਦੇ ਰਹੀ ਸੀ ਕਿ ਤੁਸੀਂ ਮੈਨੂੰ ਇਕੱਲੀ ਨੂੰ ਛੱਡ ਕੇ ਚੱਲੇ ਹੋ। ਮੈਂ ਉਹਨੂੰ ਕਿਹਾ ਕਿ ਤੂੰ ਇਕੱਲੀ ਕਿੱਥੇ ਆ, ਮੰਮੀ ਡੈਡੀ ਵੀ ਤਾਂ ਤੇਰੇ ਨਾਲ ਨੇ। ਜਦੋਂ ਮੈਂ ਕੈਨੇਡਾ ਚਲਿਆ ਗਿਆ ਤਾਂ ਸਾਡੀ ਗੱਲ ਵੀਡੀਓ ਕਾਲ 'ਤੇ ਹੁੰਦੀ ਰਹਿੰਦੀ ਸੀ। ਉਹ ਇੱਦਾਂ ਬੱਚਿਆਂ ਵਾਂਗ ਬੜਾ ਕਰਦੀ ਸੀ। ਜਦੋਂ ਮੈਂ ਕੰਮ 'ਤੇ ਵੀ ਹੁੰਦਾ ਸੀ ਉਦੋਂ ਵੀ ਉਹ ਮੈਨੂੰ ਜਾਣ ਬੁੱਝ ਕੇ ਫੋਨ ਕਰਦੀ ਰਹਿੰਦੀ ਸੀ। ਨਾਲੇ ਉਹਨੂੰ ਚੰਗਾ ਭਲਾ ਪਤਾ ਹੁੰਦਾ ਸੀ ਕਿ ਮੈਂ ਕੰਮ 'ਤੇ ਹਾਂ। ਮੈਂ ਉਹਨੂੰ ਕਈ ਵਾਰ ਇਹ ਗੱਲ ਸਮਝਾਈ ਸੀ ਕਿ ਇੱਧਰ ਇਹ ਸਿਸਟਮ ਨਹੀਂ ਕਿ ਜਦੋਂ ਮਰਜ਼ੀ ਫੋਨ ਚੁੱਕ ਲਵੋ, ਕੰਮ 'ਤੇ ਤਾਂ ਫੋਨ ਸਾਈਡ 'ਤੇ ਰੱਖਣਾ ਹੀ ਪੈਂਦਾ। ਜੇ ਅਸੀਂ ਫੋਨ ਸਾਈਡ 'ਤੇ ਨਹੀਂ ਰੱਖਾਂਗੇ ਤਾਂ ਸਾਨੂੰ ਅਗਲੇ ਕੰਮ ਤੋਂ ਬਾਹਰ ਕਰ ਦੇਣਗੇ। ਪਰ ਉਹ ਇਸ ਗੱਲ ਨੂੰ ਨਹੀਂ ਸੁਣਦੀ ਸੀ। ਉਹ ਕਹਿੰਦੀ ਸੀ ਜਦੋਂ ਮੇਰਾ ਦਿਲ ਕਰੂਗਾ ਮੈਂ ਤਾਂ ਤੁਹਾਨੂੰ ਫੋਨ ਕਰੂੰਗੀ। ਫਿਰ ਮੈਂ ਚੁੱਕਦਾ ਹੀ ਨਹੀਂ ਸੀ, ਕਿਉਂਕਿ ਮੈਂ ਵੀ ਕੰਮ 'ਤੇ ਹੁੰਦਾ ਸੀ। ਮੈਂ ਦੋ ਦੋ ਡਿਊਟੀਆਂ ਕਰਦਾ ਸੀ, ਇੱਕ ਮੈਂ ਟਰੱਕ ਵੀ ਚਲਾਉਂਦਾ ਸੀ ਅਤੇ ਨਾਲ ਨਾਲ ਮੈਂ ਫਰੀ ਟਾਈਮ ਹੋਰ ਕੰਮ 'ਤੇ ਚਲਾ ਜਾਂਦਾ ਸੀ। ਇਸ ਤਰ੍ਹਾਂ ਨਾਈਟ ਡਿਊਟੀਆਂ ਕਰਕੇ ਮੈਂ ਬੜਾ ਪੈਸਾ ਕਮਾਇਆ ਹੋਇਆ ਸੀ। ਜਦੋਂ ਮੈਂ ਦੁਬਾਰਾ ਛੁੱਟੀ ਜਾਣਾ ਸੀ ਉਦੋਂ ਸਾਡੇ ਵਿਆਹ ਨੂੰ 1.5 ਸਾਲ ਹੋ ਚੁੱਕਿਆ ਸੀ। ਹੁਣ ਮੈਂ ਆਪਣੀ ਘਰ ਵਾਲੀ ਦੀ ਫਾਈਲ ਲਗਾਉਣੀ ਸੀ। ਮੇਰੀ ਘਰ ਵਾਲੀ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੇਰੀ ਫਾਈਲ ਲਗਾ ਦੇਵੋ ਅਤੇ ਜਦੋਂ ਮੇਰਾ ਵੀਜ਼ਾ ਆ ਗਿਆ ਉਦੋਂ ਮੈਨੂੰ ਲੈਣ ਲਈ ਆ ਜਿਓ। ਮੈਂ ਉਹਦੀ ਫਾਈਲ ਲਗਾ ਦਿੱਤੀ ਸੀ। ਉਹਦੀ ਫਾਈਲ ਲੱਗਣ ਤੋਂ ਬਾਅਦ ਪਤਾ ਲੱਗਿਆ ਕਿ ਉਹਦਾ ਵੀਜ਼ਾ ਨਹੀਂ ਆਇਆ, ਉਹਦੀ ਫਾਈਲ ਰਿਜੈਕਟ ਹੋ ਗਈ। ਮੈਂ ਇਸ ਗੱਲ 'ਤੇ ਬੜਾ ਹੈਰਾਨ ਸੀ ਕਿ ਉਹਦੀ ਫਾਈਲ ਰਿਜੈਕਟ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਮੈਂ ਬੜੇ ਵਧੀਆ ਏਜੰਟ ਕੋਲੋਂ ਲਗਵਾਈ ਸੀ। ਪਰ ਕਿਸਮਤ ਦੀ ਗੱਲ ਸੀ, ਅਜੇ ਉਹਦਾ ਕੈਨੇਡਾ ਆਉਣਾ ਲਿਖਿਆ ਹੀ ਨਹੀਂ ਸੀ। ਇਸ ਗੱਲ ਤੋਂ ਉਹ ਬੜੀ ਨਾਰਾਜ਼ ਹੋਈ। ਮੈਨੂੰ ਕਹਿਣ ਲੱਗੀ ਕਿ ਤੁਸੀਂ ਚੰਗੀ ਤਰ੍ਹਾਂ ਮੇਰੀ ਫਾਈਲ ਨਹੀਂ ਲਗਾਈ। ਮੈਂ ਹੱਸਣ ਲੱਗਾ। ਮੈਂ ਉਹਨੂੰ ਕਿਹਾ ਕਿ ਪਾਗਲ, ਇਸ ਤਰ੍ਹਾਂ ਨਹੀਂ ਹੁੰਦਾ। ਉਹ ਮੈਨੂੰ ਕਹਿਣ ਲੱਗੀ, ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਕਰੋ ਮੇਰੀ ਫਾਈਲ ਲਗਾਓ, ਮੇਰਾ ਵੀਜ਼ਾ ਲਗਵਾਓ। ਮੈਂ ਕਿਹਾ ਉਹ ਮੈਂ ਕੋਈ ਇਮੀਗ੍ਰੇਸ਼ਨ ਵਿੱਚ ਲੱਗਿਆ ਜੋ ਤੇਰਾ ਵੀਜ਼ਾ ਲਗਵਾ ਦੂੰਗਾ। ਮੈਂ ਉਹਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਏਜੰਟ ਨਾਲ ਗੱਲ ਕਰਾਂਗਾ ਕਿ ਇਹ ਕੀ ਕਾਰਨ ਹੋਇਆ ਕਿ ਮੇਰੀ ਘਰ ਵਾਲੀ ਦਾ ਹੀ ਵੀਜ਼ਾ ਨਹੀਂ ਲੱਗਿਆ। ਜਦੋਂ ਮੈਂ ਏਜੰਟ ਨਾਲ ਗੱਲ ਕੀਤੀ ਤਾਂ ਉਹ ਕਹਿਣ ਲੱਗਾ ਕਿ ਕਈ ਵਾਰ ਇੱਦਾਂ ਹੋ ਜਾਂਦਾ ਆ, ਇਹਦੇ ਵਿੱਚ ਘਬਰਾਉਣ ਵਾਲੀ ਕੋਈ ਗੱਲ ਨਹੀਂ ਆ, ਇਸ ਵਾਰ ਨਹੀਂ ਅਗਲੀ ਵਾਰ ਸਹੀ। ਹੁਣ ਮੈਂ ਛੁੱਟੀ ਆਪਣੇ ਪਿੰਡ ਚਲਾ ਗਿਆ ਸੀ। ਜਦੋਂ ਮੈਂ ਆਪਣੇ ਪਿੰਡ ਛੁੱਟੀ ਗਿਆ ਤਾਂ ਮੈਨੂੰ ਉੱਥੇ ਜਾ ਕੇ ਇੱਕ ਅਜੀਬ ਜਿਹੀ ਗੱਲ ਪਤਾ ਲੱਗੀ। ਜਦੋਂ ਮੇਰੇ ਸਹੁਰਿਆਂ ਨੂੰ ਮੈਂ ਫੋਨ ਕੀਤਾ ਕਿ ਮੈਂ ਤੁਹਾਨੂੰ ਮਿਲਣ ਹੀ ਆਊਂਗਾ, ਤਾਂ ਉਹ ਕਹਿਣ ਲੱਗੇ ਕਿ ਅਸੀਂ ਸੋਚਦੇ ਸੀ ਅਸੀਂ ਤੈਨੂੰ ਮਿਲਣ ਆ ਜਾਵਾਂਗੇ, ਚੱਲ ਕੋਈ ਨਾ, ਤੂੰ ਆਪ ਆਉਣਾ ਤਾਂ ਆਪ ਆ ਜਾਵੀਂ। ਮੈਨੂੰ ਇਸ ਗੱਲ ਦੀ ਹੈਰਾਨੀ ਜਿਹੀ ਹੋਈ ਕਿ ਹਰ ਇੱਕ ਸਹੁਰਿਆਂ ਨੂੰ ਚਾਅ ਹੁੰਦਾ ਆ ਕਿ ਸਾਡਾ ਜਵਾਈ ਬਾਹਰੋਂ ਆਇਆ ਤੇ ਸਾਨੂੰ ਮਿਲਣ ਆਊਗਾ, ਪਰ ਉਹ ਚਾਹੁੰਦੇ ਸੀ ਕਿ ਅਸੀਂ ਹੀ ਇਹਨੂੰ ਉੱਥੇ ਜਾ ਕੇ ਮਿਲ ਆਈਏ। ਫਿਰ ਮੈਂ ਤੇ ਰਵੀਨਾ ਇੱਕ ਦਿਨ ਮੇਰੇ ਸਹੁਰਿਆਂ ਨੂੰ, ਮਤਲਬ ਉਹਦੇ ਪੇਕਿਆਂ ਨੂੰ ਚਲੇ ਗਏ। ਉੱਥੇ ਜਾ ਕੇ ਮੈਨੂੰ ਇੱਕ ਅਨੋਖੀ ਜਿਹੀ ਗੱਲ ਪਤਾ ਲੱਗੀ। ਮੇਰੇ ਸਹੁਰੇ ਚਾਹ ਪੀਣ ਤੋਂ ਬਾਅਦ ਮੈਨੂੰ ਗੱਲਾਂ ਬਾਤਾਂ ਵਿੱਚ ਦੱਸਣ ਲੱਗੇ ਕਿ ਅਸੀਂ ਤੈਨੂੰ ਸ਼ਾਇਦ ਪਹਿਲਾਂ ਨਹੀਂ ਦੱਸਿਆ ਹੋਣਾ, ਤੈਨੂੰ ਤੇਰੀ ਸਾਲੀ ਮਿਲਣ ਲਈ ਆ ਰਹੀ ਆ।
ਜਦੋਂ ਦਾ ਉਹਨੂੰ ਪਤਾ ਲੱਗਿਆ ਕਿ ਤੂੰ ਦੁਬਾਰਾ ਛੁੱਟੀ ਆਇਆ ਹੋਇਆ ਤਾਂ ਉਹ ਤੈਨੂੰ ਮਿਲਣ ਆ ਰਹੀ ਆ। ਮੈਂ ਕਿਹਾ, ਮੇਰੀ ਸਾਲੀ? ਮੇਰੀ ਤਾਂ ਕੋਈ ਸਾਲੀ ਨਹੀਂ ਆ। ਮੇਰੀ ਸੱਸ ਕੋਸਾ ਜਿਹਾ ਮੂੰਹ ਕਰਕੇ ਕਹਿਣ ਲੱਗੀ, ਨਹੀਂ ਪੁੱਤ, ਉਹ ਦੱਸਿਆ ਨਹੀਂ ਸੀ, ਤੇਰੀ ਵੀ ਇੱਕ ਸਾਲੀ ਹੈਗੀ ਆ, ਉਹ ਅਮਰੀਕਾ ਵਿੱਚ ਰਹਿੰਦੀ ਆ। ਉਹਨਾਂ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ। ਮੈਂ ਉਹਨਾਂ ਨੂੰ ਕਿਹਾ ਕਿ ਸਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ, ਪਰ ਤੁਸੀਂ ਤਾਂ ਕਦੇ ਇਸ ਗੱਲ ਦਾ ਜ਼ਿਕਰ ਵੀ ਨਹੀਂ ਕੀਤਾ ਕਿ ਮੇਰੀ ਸਾਲੀ ਅਮਰੀਕਾ ਵਿੱਚ ਰਹਿੰਦੀ ਆ। ਤਾਂ ਡੈਡੀ ਕਹਿਣ ਲੱਗਿਆ ਕਿ ਪੁੱਤ, ਉਹ ਤੇਰੀ ਮੰਮੀ ਦੇ ਪਹਿਲੇ ਵਿਆਹ ਦੀ ਕੁੜੀ ਆ, ਪਹਿਲਾਂ ਉਹਦੇ ਘਰ ਦੇ ਸਾਡੇ ਨਾਲ ਉਹਨੂੰ ਵਰਤਣ ਨਹੀਂ ਦਿੰਦੇ ਸੀ, ਪਰ ਹੁਣ ਉਹ ਧੱਕੇ ਨਾਲ ਆ ਜਾਂਦੀ ਆ ਤੇ ਉਹ ਕੁਝ ਵੀ ਨਹੀਂ ਕਹਿੰਦੇ। ਗੱਲ ਬਸ ਇੰਨੀ ਕਿਹਾ ਕਿ ਇਹ ਗੱਲ ਅਸੀਂ ਤੈਨੂੰ ਪਹਿਲਾਂ ਕਦੇ ਨਹੀਂ ਦੱਸੀ, ਸਾਨੂੰ ਪਤਾ ਤੈਨੂੰ ਇਹ ਚੰਗਾ ਨਹੀਂ ਲੱਗਿਆ ਹੋਊਗਾ, ਪਰ ਸਾਡੀ ਵੀ ਕੋਈ ਮਜਬੂਰੀ ਸੀ। ਮੈਂ ਆਪਣੇ ਸਹੁਰਿਆਂ ਨੂੰ ਕਿਹਾ ਕਿ ਇਹ ਗੱਲ ਤਾਂ ਸਾਹਮਣੇ ਆਉਣੀ ਹੀ ਸੀ, ਕਿਉਂਕਿ ਕੋਈ ਗੱਲ ਲੁਕੀ ਨਹੀਂ ਰਹਿੰਦੀ, ਇਸ ਕਰਕੇ ਤੁਹਾਨੂੰ ਇਹ ਗੱਲ ਮੇਰੇ ਕੋਲੋਂ ਲੁਕਾਉਣੀ ਨਹੀਂ ਚਾਹੀਦੀ ਸੀ। ਮੈਂ ਉਹਨਾਂ 'ਤੇ ਥੋੜ੍ਹਾ ਜਿਹਾ ਰੋਸ ਜਤਾਇਆ। ਅਜੇ ਬੈਠੇ ਸੀ ਕਿ ਇੰਨੇ ਟਾਈਮ 'ਤੇ ਉਹ ਕੁੜੀ ਮੈਨੂੰ ਮਿਲਣ ਵੀ ਆ ਗਈ। ਮੈਨੂੰ ਉਹ ਬੜਾ ਓਪਨ ਹੋ ਕੇ ਮਿਲੀ, ਜਿਵੇਂ ਕਿ ਉਹ ਮੈਨੂੰ ਪਹਿਲੀ ਵਾਰ ਮਿਲੀ ਸੀ। ਉਹ ਮੈਨੂੰ ਕਹਿਣ ਲੱਗੀ, ਸਤਿ ਸ਼੍ਰੀ ਅਕਾਲ ਜੀ। ਮੈਨੂੰ ਭੱਜ ਕੇ ਮਿਲੀ ਤੇ ਉਹਨੇ ਮੈਨੂੰ ਹੱਗ ਵੀ ਕੀਤੀ। ਮੈਂ ਹੈਰਾਨ ਰਹਿ ਗਿਆ ਕਿ ਉਹ ਕੁੜੀ ਮੈਨੂੰ ਪਹਿਲੀ ਵਾਰ ਮਿਲੀ ਸੀ, ਪਰ ਫਿਰ ਵੀ ਬਿਲਕੁਲ ਨਹੀਂ ਸੰਗੀ, ਕਿਉਂਕਿ ਉਹ ਬਾਹਰੋਂ ਆਈ ਹੋਈ ਸੀ। ਇਸ ਚੀਜ਼ ਦਾ ਫਰਕ ਪੈ ਜਾਂਦਾ ਆ। ਮੈਨੂੰ ਉਹਦੇ ਨਾਲ ਮਿਲ ਕੇ ਵਧੀਆ ਲੱਗਿਆ। ਫਿਰ ਉਹ ਗੱਲਾਂ ਗੱਲਾਂ ਵਿੱਚ ਮੈਨੂੰ ਪੁੱਛਣ ਲੱਗੀ ਕਿ ਕੈਨੇਡਾ ਤੁਸੀਂ ਕਿੱਥੇ ਰਹਿੰਦੇ ਹੋ? ਉਹ ਮੈਨੂੰ ਕਹਿਣ ਲੱਗੀ ਕਿ ਮੈਂ ਵੀ ਤੁਹਾਡੇ ਲਾਗੇ ਅਮਰੀਕਾ ਹੀ ਰਹਿੰਦੀ ਹਾਂ। ਮੈਂ ਕਿਹਾ, ਹਾਂਜੀ, ਦੱਸਿਆ ਸੀ ਮੰਮੀ ਡੈਡੀ ਨੇ। ਜਦੋਂ ਉਹ ਬੋਲਦੀ ਸੀ ਤਾਂ ਬੜੀ ਸੋਹਣੀ ਲੱਗਦੀ ਸੀ। ਮੈਨੂੰ ਉਹਦਾ ਬੋਲਣਾ ਬੜਾ ਪਸੰਦ ਸੀ। ਉਹ ਬੜੇ ਪਿਆਰ ਨਾਲ ਮੇਰੇ ਨਾਲ ਗੱਲ ਕਰ ਰਹੀ ਸੀ। ਉਹਨੇ ਮੈਨੂੰ ਦੱਸਿਆ ਕਿ ਮੇਰਾ ਨਾਮ ਹਰਮਨ ਆ। ਹਰਮਨ ਦਾ ਸੁਭਾਅ ਆਪਣੀ ਭੈਣ ਨਾਲੋਂ ਬਿਲਕੁਲ ਅਲੱਗ ਲੱਗਦਾ ਸੀ। ਉਹ ਬੜਾ ਮਿੱਠਾ ਮਿੱਠਾ ਬੋਲਦੀ ਸੀ। ਮੈਨੂੰ ਤਾਂ ਉਹ ਬੜੀ ਪਿਆਰੀ ਲੱਗ ਰਹੀ ਸੀ। ਮੇਰਾ ਦਿਲ ਕਰਦਾ ਸੀ ਮੈਂ ਉਹਦੇ ਨਾਲ ਹੀ ਗੱਲਾਂ ਕਰੀ ਜਾਵਾਂ, ਪਰ ਮੇਰੀ ਘਰ ਵਾਲੀ ਮੈਨੂੰ ਵਾਰ-ਵਾਰ ਕਹਿ ਰਹੀ ਸੀ, ਆਪਾਂ ਚੱਲੀਏ, ਆਪਾਂ ਚੱਲੀਏ। ਮੈਂ ਕਿਹਾ, ਪਹਿਲਾਂ ਤਾਂ ਤੂੰ ਆਪਣੇ ਪੇਕੇ ਜਾਣ ਲਈ ਇੰਨਾ ਉਤਾਵਲੀ ਸੀ, ਤੂੰ ਘਰ ਵਾਪਸ ਜਾਣ ਲਈ ਵੀ ਉਨੀ ਉਤਾਵਲੀ ਆ। ਮੇਰੀ ਘਰ ਵਾਲੀ ਮੈਨੂੰ ਕਹਿਣ ਲੱਗੀ, ਮੇਰੇ ਵੱਲੋਂ ਤਾਂ ਚਾਹੇ ਇੱਥੇ ਹੀ ਰਹਿ ਲਵੋ। ਮੇਰੀ ਸਾਲੀ ਕਹਿਣ ਲੱਗੀ, ਹਾਂਜੀ ਜੀਜਾ ਜੀ, ਅੱਜ ਤੁਸੀਂ ਦੋਵੇਂ ਇੱਥੇ ਹੀ ਰਹਿ ਲਵੋ, ਤੁਹਾਨੂੰ ਦੋਵਾਂ ਨੂੰ ਮਿਲਣ ਤਾਂ ਮੈਂ ਇੱਥੇ ਸਪੈਸ਼ਲ ਆਈ ਹਾਂ। ਉਹਨਾਂ ਦੋਵਾਂ ਭੈਣਾਂ ਦੀ ਆਪਸ ਵਿੱਚ ਬੜੀ ਵਧੀਆ ਬਣਦੀ ਸੀ। ਜਿਵੇਂ ਕਿ ਮੇਰੀ ਘਰ ਵਾਲੀ ਦਾ ਸੁਭਾਅ ਥੋੜ੍ਹਾ ਬੱਚਿਆਂ ਵਰਗਾ ਸੀ, ਉਸੇ ਹਿਸਾਬ ਨਾਲ ਹਰਮਨ ਬੜੀ ਸਮਝਦਾਰ ਲੱਗਦੀ ਸੀ। ਉਹ ਬੜੀਆਂ ਸਿਆਣੀਆਂ ਗੱਲਾਂ ਕਰਦੀ ਸੀ। ਜੇ ਮੇਰੀ ਘਰ ਵਾਲੀ ਉਹਦੇ ਸਾਹਮਣੇ ਜਿੱਦ ਵੀ ਕਰਦੀ ਸੀ ਤਾਂ ਉਹ ਉਹਨੂੰ ਬੜੇ ਵਧੀਆ ਤਰੀਕੇ ਨਾਲ ਹੈਂਡਲ ਕਰਦੀ ਸੀ। ਤੇ ਉਸ ਦਿਨ ਅਸੀਂ ਦੋਵੇਂ ਉੱਥੇ ਹੀ ਰਹਿ ਪਏ। ਅਗਲੇ ਦਿਨ ਜਦੋਂ ਅਸੀਂ ਪਿੰਡ ਜਾਣਾ ਸੀ ਤਾਂ ਹਰਮਨ ਰਸੋਈ ਵਿੱਚ ਖਾਣਾ ਬਣਾ ਰਹੀ ਸੀ। ਜਦੋਂ ਮੈਂ ਸਵੇਰੇ ਉੱਠਿਆ ਤੇ ਮੈਂ ਵੇਖ ਕੇ ਬੜਾ ਹੈਰਾਨ ਰਹਿ ਗਿਆ ਕਿ ਇੱਕ ਬਾਹਰ ਰਹਿਣ ਵਾਲੀ ਕੁੜੀ ਸਵੇਰੇ ਸਵੇਰੇ ਉੱਠ ਕੇ ਸਾਡੇ ਲਈ ਖਾਣਾ ਬਣਾ ਰਹੀ ਸੀ। ਜਦੋਂ ਮੈਂ ਬਾਥਰੂਮ ਗਿਆ ਤਾਂ ਮੈਂ ਪੁੱਛਿਆ ਕਿ ਹਰਮਨ, ਤੂੰ ਖਾਣਾ ਬਣਾ ਰਹੀ ਆ? ਤਾਂ ਹਰਮਨ ਕਹਿਣ ਲੱਗੀ, ਹਾਂਜੀ, ਮੈਨੂੰ ਖਾਣਾ ਬਣਾਉਣਾ ਬੜਾ ਪਸੰਦ ਆ, ਨਾਲੇ ਜੇ ਕੋਈ ਮਹਿਮਾਨ ਆਇਆ ਹੋਵੇ ਫਿਰ ਤਾਂ ਮੈਨੂੰ ਜ਼ਿਆਦਾ ਪਸੰਦ ਆ। ਮਹਿਮਾਨਾਂ ਨੂੰ ਖਾਣਾ ਖਵਾਉਣਾ ਮੇਰੀ ਪਹਿਲੀ ਚੋਇਸ ਆ। ਮੈਂ ਹੈਰਾਨ ਰਹਿ ਗਿਆ। ਮੈਂ ਕਿਹਾ, ਆਪਣੀ ਭੈਣ ਨੂੰ ਵੀ ਕੁਝ ਸਿਖਾ ਦੇਣਾ ਸੀ, ਉਹ ਤਾਂ ਖਾਣਾ ਬਣਾਉਣ ਦਾ ਸ਼ੌਂਕ ਨਹੀਂ ਰੱਖਦੀ। ਮੈਨੂੰ ਤਾਂ ਇੱਦਾਂ ਲੱਗਦਾ ਕਿ ਜਦੋਂ ਉਹ ਮੇਰੇ ਕੋਲ ਬਾਹਰ ਚਲੀ ਗਈ ਤਾਂ ਮੈਨੂੰ ਪਤਾ ਨਹੀਂ ਭੁੱਖਾ ਹੀ ਰੱਖਿਆ ਕਰੂਗੀ। ਉਹਨੂੰ ਤਾਂ ਬਸ ਇੱਕ ਮੈਗੀ ਦਾ ਸ਼ੌਂਕ ਆ, ਹੋਰ ਕੁਝ ਨਹੀਂ।
ਹਰਮਨ ਹੱਸਣ ਲੱਗੀ ਤੇ ਕਹਿੰਦੀ, ਉਹ ਅਜੇ ਬੱਚੀ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਸਿੱਖ ਜਾਊਗੀ। ਮੈਨੂੰ ਤਾਂ ਹਰਮਨ ਵੀ ਜ਼ਿਆਦਾ ਵੱਡੀ ਨਹੀਂ ਲੱਗ ਰਹੀ ਸੀ, ਪਰ ਉਹਦੇ ਵਿੱਚ ਸਮਝਦਾਰੀ ਬੜੀ ਵੇਖੀ ਸੀ। ਮੈਨੂੰ ਇਸ ਗੱਲ ਦਾ ਇੱਕ ਦਿਨ ਦੇ ਵਿੱਚ ਹੀ ਪਤਾ ਲੱਗ ਗਿਆ ਸੀ ਕਿ ਉਹ ਕਿੰਨੀ ਸਮਝਦਾਰ ਆ। ਉਹਨੇ ਇੰਨਾ ਸਵਾਦ ਖਾਣਾ ਬਣਾਇਆ ਕਿ ਮੈਂ ਤਾਂ ਉਂਗਲਾਂ ਹੀ ਚੱਟਦਾ ਰਹਿ ਗਿਆ। ਉਸ ਤੋਂ ਬਾਅਦ ਅਸੀਂ ਦੋਵੇਂ ਜਾਣੇ ਆਪਣੇ ਪਿੰਡ ਚਲੇ ਗਏ। ਹਰਮਨ ਕਹਿਣ ਲੱਗੀ ਕਿ ਮੈਂ ਜਲਦੀ ਹੀ ਤੁਹਾਡੇ ਪਿੰਡ ਤੁਹਾਨੂੰ ਮਿਲਣ ਲਈ ਆਉਂਗੀ। ਮੈਂ ਕਿਹਾ, ਮੋਸਟ welcome, ਜਦੋਂ ਮਰਜ਼ੀ ਆਇਓ। ਮੈਂ ਆਪਣੀ ਘਰ ਵਾਲੀ ਨੂੰ ਘਰ ਆ ਕੇ ਆਖਿਆ ਕਿ ਤੁਸੀਂ ਮੈਨੂੰ ਕਦੇ ਪਹਿਲਾਂ ਇਸ ਬਾਰੇ ਕਿਉਂ ਨਹੀਂ ਦੱਸਿਆ? ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਪਹਿਲਾਂ ਵੀ ਉੱਥੇ ਮੰਮੀ ਡੈਡੀ ਨੂੰ ਕਹੀ ਜਾਂਦੇ ਸੀ, ਹੁਣ ਤੁਸੀਂ ਵਾਰ-ਵਾਰ ਇਸ ਗੱਲ ਨੂੰ ਨਾ ਦੁਹਰਾਓ। ਤੁਹਾਨੂੰ ਮੰਮੀ ਨੇ ਤਾਂ ਦੱਸ ਦਿੱਤਾ ਕਿ ਪਹਿਲਾਂ ਉਹਦੇ ਘਰ ਦੇ ਉਹਨੂੰ ਸਾਡੇ ਨਾਲ ਵਰਤਣ ਨਹੀਂ ਦਿੰਦੇ ਸੀ, ਆਉਣ ਜਾਣ ਨਹੀਂ ਦਿੰਦੇ ਸੀ, ਇਸ ਕਰਕੇ ਨਹੀਂ ਦੱਸਿਆ, ਇਸ ਕਰਕੇ ਇਹ ਗੱਲ ਦੱਸਣੀ ਜ਼ਰੂਰੀ ਨਹੀਂ ਸਮਝੀ। ਮੇਰੀ ਘਰ ਵਾਲੀ ਦਾ ਸੁਭਾਅ ਥੋੜ੍ਹਾ ਇੱਦਾਂ ਦਾ ਹੀ ਸੀ, ਉਹ ਗੱਲ ਨੂੰ ਸਿੱਧਾ ਹੀ ਮੂੰਹ 'ਤੇ ਕਹਿ ਦਿੰਦੀ ਸੀ। ਉਹਨੂੰ ਇਹ ਨਹੀਂ ਲੱਗਦਾ ਸੀ ਕਿ ਅਗਲੇ ਨੂੰ ਚੰਗਾ ਲੱਗੂ ਜਾਂ ਬੁਰਾ ਲੱਗੂ। ਮੈਂ ਹਰ ਵਾਰ ਉਹਦੀ ਗੱਲ ਨੂੰ ਇਗਨੋਰ ਕਰ ਦਿੰਦਾ ਸੀ। ਹੁਣ ਮੈਨੂੰ ਮੇਰੀ ਘਰ ਵਾਲੀ ਕਹਿਣ ਲੱਗੀ ਕਿ ਆਪਾਂ ਦੋਵੇਂ ਜਾਣੇ ਘੁੰਮਣ ਚੱਲਦੇ। ਮੈਂ ਕਿਹਾ, ਹਾਂ, ਆਪਾਂ ਜ਼ਰੂਰ ਚੱਲਾਂਗੇ। ਮੈਂ ਉਹਨੂੰ ਕਿਹਾ ਕਿ ਆਪਾਂ ਹਰਮਨ ਨੂੰ ਵੀ ਨਾਲ ਲੈ ਚੱਲਦੇ ਹਾਂ। ਉਹ ਕਹਿਣ ਲੱਗੀ, ਹਾਂ ਠੀਕ ਆ, ਹਰਮਨ ਨੂੰ ਪੁੱਛ ਲਵਾਂਗੇ। ਜਦੋਂ ਮੇਰੀ ਘਰਵਾਲੀ ਨੇ ਹਰਮਨ ਨੂੰ ਪੁੱਛਿਆ ਤਾਂ ਹਰਮਨ ਕਹਿਣ ਲੱਗੀ, ਮੈਂ ਤਾਂ ਤਿਆਰ ਹਾਂ, ਜਦੋਂ ਮਰਜ਼ੀ ਦੱਸ ਦਿਓ, ਮੈਂ ਫ੍ਰੀ ਹਾਂ, ਮੈਨੂੰ ਤਾਂ ਇੱਥੇ ਘੁੰਮਣ ਵਾਲਾ ਨਹੀਂ ਮਿਲਦਾ, ਮੈਂ ਤੁਹਾਡੇ ਨਾਲ ਘੁੰਮ ਆਊਂਗੀ। ਅਸੀਂ ਤਿੰਨੋਂ ਜਾਣੇ ਘੁੰਮਣ ਲਈ ਚਲੇ ਗਏ। ਅਸੀਂ ਉੱਥੇ ਬਹੁਤ ਇੰਜੋਏ ਕੀਤਾ। ਹਰਮਨ ਬੜਾ ਮਿੱਠਾ ਬੋਲਦੀ ਸੀ, ਮੈਨੂੰ ਤਾਂ ਬਸ ਉਹਦੀਆਂ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ ਸੀ। ਅਸੀਂ ਉੱਥੇ ਬਹੁਤ ਸਾਰਾ ਫਨ ਕੀਤਾ ਤੇ ਉਸ ਤੋਂ ਬਾਅਦ ਫੋਟੋਆਂ ਕੀਤੀਆਂ। ਫਿਰ ਅਸੀਂ ਜਦੋਂ ਘਰ ਵਾਪਸ ਆਉਣਾ ਸੀ ਤਾਂ ਮਨ ਹੀ ਨਹੀਂ ਕਰਦਾ ਸੀ, ਦਿਲ ਕਰਦਾ ਸੀ ਕਿ ਉੱਥੇ ਹੀ ਰਹੀਏ। ਘਰ ਵਾਪਸ ਆਉਣ ਤੋਂ ਬਾਅਦ ਹਰਮਨ ਸਾਡੇ ਪਿੰਡ ਰਹਿਣ ਆਈ ਸੀ। ਮੇਰੇ ਮੰਮੀ ਡੈਡੀ ਨੂੰ ਇਸ ਗੱਲ ਦਾ ਪਤਾ ਹੋਣ ਵੀ ਲੱਗਿਆ ਸੀ। ਮੰਮੀ ਡੈਡੀ ਵੀ ਬੜੇ ਹੈਰਾਨ ਸੀ ਕਿ ਦੋਨਾਂ ਭੈਣਾਂ ਵਿੱਚ ਕਿੰਨਾ ਫਰਕ ਆ, ਉਹਦਾ ਸੁਭਾਅ ਕਿੰਨਾ ਚੰਗਾ ਸੀ, ਉਹ ਹਰ ਕਿਸੇ ਨੂੰ ਜੀ ਤੋਂ ਬਿਨਾਂ ਨਹੀਂ ਬੋਲਦੀ ਸੀ। ਇੱਕ ਮੇਰੀ ਘਰ ਵਾਲੀ ਸੀ ਜਿਹਦਾ ਸੁਭਾਅ ਥੋੜ੍ਹਾ ਕੱਬਾ ਸੀ। ਮੈਂ ਇੱਧਰ ਕਈ ਏਜੰਟਾਂ ਕੋਲ ਗਿਆ ਸੀ ਕਿ ਮੇਰੀ ਘਰ ਵਾਲੀ ਦੀ ਫਾਈਲ ਲੱਗ ਜਾਵੇ। ਉਹ ਸਾਰੇ ਕਹਿਣ ਲੱਗੇ ਕਿ ਤੈਨੂੰ ਉੱਧਰੋਂ ਫਾਈਲ ਲਗਾਉਣ ਦਾ ਹੀ ਫਾਇਦਾ ਆ, ਪਰ ਮੇਰੀ ਘਰ ਵਾਲੀ ਨੂੰ ਹਮੇਸ਼ਾ ਹੀ ਰਹਿੰਦਾ ਸੀ ਕਿ ਮੈਂ ਉਹਨੂੰ ਜਾਣ ਕੇ ਨਹੀਂ ਉੱਧਰ ਬੁਲਾਉਂਦਾ। ਉਹ ਮੈਨੂੰ ਹਮੇਸ਼ਾ ਇਸ ਗੱਲ ਲਈ ਤਾਅਨੇ ਦਿੰਦੀ ਰਹਿੰਦੀ ਸੀ। ਹਰਮਨ ਨੇ ਵੀ ਉਹਨੂੰ ਕਈ ਵਾਰ ਸਮਝਾਇਆ ਸੀ ਕਿ ਫਾਈਲ ਵਾਲਾ ਕੰਮ ਬੰਦੇ ਦੇ ਹੱਥ ਵਿੱਚ ਨਹੀਂ ਹੁੰਦਾ, ਇਹ ਤਾਂ ਇਮੀਗ੍ਰੇਸ਼ਨ ਵਾਲਿਆਂ ਦੇ ਹੱਥ ਵਿੱਚ ਹੁੰਦਾ, ਤੂੰ ਐਵੇਂ ਨਾ ਜੀਜੇ ਨਾਲ ਲੜਿਆ ਕਰ। ਪਰ ਉਹ ਕਿੱਥੇ ਸਮਝਦੀ ਸੀ। ਮੈਂ ਹਰਮਨ ਨੂੰ ਕਿਹਾ, ਚੰਗਾ ਹੋਇਆ ਤੂੰ ਇਹਨੂੰ ਸਮਝਾ ਦਿੰਨੀ ਆ, ਪਹਿਲਾਂ ਤਾਂ ਇਹ ਕਿਸੇ ਦੀ ਗੱਲ ਨਹੀਂ ਸੁਣਦੀ ਸੀ। ਉਹ ਆਪਣੀ ਭੈਣ ਦੀ ਗੱਲ ਸੁਣ ਲੈਂਦੀ ਸੀ। ਹੁਣ ਮੇਰੇ ਵੀ ਵਾਪਸ ਜਾਣ ਦੀ ਤਿਆਰੀ ਸੀ, ਉੱਧਰ ਹਰਮਨ ਨੇ ਵੀ ਵਾਪਸ ਜਾਣਾ ਸੀ। ਹਰਮਨ ਮੈਨੂੰ ਕਹਿਣ ਲੱਗੀ ਕਿ ਆਪਾਂ ਇਕੱਠੇ ਟਿਕਟ ਕਰਾ ਲਵਾਂਗੇ। ਅਸੀਂ ਦੋਵੇਂ ਜਾਣੇ ਇਕੱਠੇ ਟਿਕਟ ਕਰਾ ਕੇ ਚਲੇ ਗਏ ਸੀ। ਹਰਮਨ ਅਮਰੀਕਾ ਰਹਿੰਦੀ ਸੀ। ਹਰਮਨ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਜਲਦੀ ਹੀ ਮੈਨੂੰ ਮਿਲਣ ਕੈਨੇਡਾ ਵੀ ਆਊਗੀ, ਕਿਉਂਕਿ ਉਹਦਾ ਵੀਜ਼ਾ ਲੱਗਿਆ ਹੋਇਆ ਸੀ, ਕਦੋਂ ਵੀ ਕੈਨੇਡਾ ਆ ਸਕਦੀ ਸੀ। ਪਰ ਮੈਂ ਆਪਣਾ ਅਮਰੀਕਾ ਦਾ ਵੀਜ਼ਾ ਨਹੀਂ ਲਵਾਇਆ ਸੀ। ਹੁਣ ਮੈਂ ਕੈਨੇਡਾ ਚਲਾ ਗਿਆ ਸੀ। ਮੇਰੀ ਤੇ ਹਰਮਨ ਦੀ ਗੱਲ ਫੋਨ 'ਤੇ ਹੁੰਦੀ ਰਹਿੰਦੀ ਸੀ।
ਪਤਾ ਨਹੀਂ ਕਿਉਂ ਮੈਨੂੰ ਹਰਮਨ ਨਾਲ ਗੱਲ ਕਰਨਾ ਬੜਾ ਚੰਗਾ ਲੱਗਦਾ ਸੀ। ਜਦੋਂ ਉਹਦਾ ਫੋਨ ਆ ਜਾਂਦਾ ਸੀ ਤਾਂ ਮੈਨੂੰ ਚਾਅ ਜਿਹਾ ਚੜ੍ਹ ਜਾਂਦਾ ਸੀ। ਮੇਰਾ ਮਨ ਕਰਦਾ ਸੀ ਕਿ ਮੈਂ ਉਹਦੇ ਨਾਲ ਗੱਲਾਂ ਕਰੀ ਜਾਵਾਂ। ਪਤਾ ਨਹੀਂ ਇਹ ਕਿਹੋ ਜਿਹੀ ਖਿੱਚ ਸੀ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਸੀ ਕਿ ਉਹਦੇ ਨਾਲ ਗੱਲ ਕਰਨ 'ਚ ਮੈਨੂੰ ਇੰਨਾ ਚਾਅ ਕਿਉਂ ਚੜ੍ਹ ਜਾਂਦਾ, ਜਦ ਕਿ ਮੈਨੂੰ ਆਪਣੀ ਘਰ ਵਾਲੀ ਨਾਲ ਗੱਲ ਕਰਕੇ ਇੰਨਾ ਚਾਅ ਨਹੀਂ ਚੜ੍ਹਦਾ ਸੀ। ਜਦੋਂ ਮੇਰੀ ਘਰ ਵਾਲੀ ਮੈਨੂੰ ਫੋਨ ਕਰਦੀ ਸੀ, ਉਹਦੇ ਬੁੱਲ੍ਹਾਂ 'ਤੇ ਬਸ ਇੱਕੋ ਗੱਲ ਹੁੰਦੀ ਸੀ ਕਿ ਮੈਨੂੰ ਜਲਦੀ ਆਪਣੇ ਕੋਲ ਬੁਲਾ ਲਵੋ, ਮੇਰਾ ਇੱਥੇ ਮਨ ਨਹੀਂ ਲੱਗਦਾ, ਤੁਸੀਂ ਮੈਨੂੰ ਜਾਣ ਕੇ ਨਹੀਂ ਬੁਲਾਉਂਦੇ, ਤੁਸੀਂ ਕਿਸੇ ਨਾਲ ਰਿਲੇਸ਼ਨ ਰੱਖਿਆ। ਪਰ ਹਰਮਨ ਮੇਰੇ ਨਾਲ ਬੜੀ ਸਮਝਦਾਰੀ ਨਾਲ ਗੱਲਾਂ ਕਰਦੀ ਸੀ। ਉਹਨੇ ਬਾਹਰ ਦੀ ਲਾਈਫ ਵੇਖੀ ਹੋਈ ਸੀ, ਇਸ ਕਰਕੇ ਸ਼ਾਇਦ ਉਹਨੂੰ ਇਸ ਚੀਜ਼ ਦਾ ਜ਼ਿਆਦਾ ਪਤਾ ਸੀ, ਪਰ ਮੇਰੀ ਘਰ ਵਾਲੀ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੀ ਸੀ। ਮੈਂ ਇਹ ਗੱਲ ਕਈ ਵਾਰ ਹਰਮਨ ਨਾਲ ਕੀਤੀ ਸੀ। ਹਰਮਨ ਮੈਨੂੰ ਕਹਿ ਦਿੰਦੀ ਸੀ, ਕੋਈ ਗੱਲ ਨਹੀਂ, ਉਹਦਾ ਸੁਭਾਅ ਹੀ ਇੱਦਾਂ, ਤੁਸੀਂ ਉਹਨੂੰ ਇਗਨੋਰ ਕਰਿਆ ਕਰੋ। ਪਰ ਹਰ ਵਾਰ ਇਗਨੋਰ ਕਰਨਾ ਵੀ ਕੋਈ ਹੱਲ ਨਹੀਂ ਸੀ। ਕਈ ਵਾਰ ਤਾਂ ਮੇਰੀ ਆਪਣੀ ਘਰ ਵਾਲੀ ਨਾਲ ਲੜਾਈ ਹੋ ਜਾਂਦੀ ਸੀ। ਮੈਂ ਜਦੋਂ ਵੀ ਉਹਦੇ ਨਾਲ ਲੜ ਲੈਂਦਾ ਸੀ ਤਾਂ ਉਹਨੇ ਕਦੇ ਵੀ ਮੈਨੂੰ ਪਹਿਲਾਂ ਫੋਨ ਨਹੀਂ ਕੀਤਾ ਸੀ। ਉਹਦੇ ਵਿੱਚ ਬੜਾ ਹੰਕਾਰ ਜਿਹਾ ਸੀ, ਉਹ ਆਪਣੇ ਐਟੀਟਿਊਡ ਵਿੱਚ ਰਹਿੰਦੀ ਸੀ। ਕਦੇ-ਕਦੇ ਤਾਂ ਲੱਗਦਾ ਸੀ ਕਿ ਉਹ ਮੇਰੇ ਕਾਬਿਲ ਹੈ ਹੀ ਨਹੀਂ ਸੀ। ਹੁਣ ਮੈਂ ਹਰਮਨ ਨੂੰ ਇਸ ਗੱਲ ਲਈ ਬੜਾ ਜ਼ੋਰ ਪਾਉਂਦਾ ਸੀ ਕਿ ਮੈਨੂੰ ਜਲਦੀ ਆ ਕੇ ਇੱਧਰ ਮਿਲ ਕੇ ਜਾਓ, ਮੈਨੂੰ ਵਧੀਆ ਲੱਗੂਗਾ। ਹਰਮਨ ਮੈਨੂੰ ਮਿਲਣ ਲਈ ਕੈਨੇਡਾ ਆਈ ਸੀ। ਉਹ ਸਿਰਫ 2-4 ਦਿਨ ਲਈ ਆਈ ਸੀ। ਹਰਮਨ ਮੇਰੇ ਕੋਲ ਮੇਰੇ ਘਰ ਵਿੱਚ ਹੀ ਰਹੀ ਸੀ। ਜਦੋਂ ਹਰਮਨ ਮੇਰੇ ਘਰ ਵਿੱਚ ਆਈ ਤਾਂ ਮੈਨੂੰ ਬੜੀ ਖੁਸ਼ੀ ਹੋਈ। ਹਰਮਨ ਨੇ ਸੂਟ ਪਾਇਆ ਹੋਇਆ ਸੀ। ਜਦੋਂ ਮੈਂ ਹਰਮਨ ਨੂੰ ਏਅਰਪੋਰਟ ਤੋਂ ਲੈ ਕੇ ਆਇਆ ਤਾਂ ਉਹ ਬੜੀ ਸੋਹਣੀ ਲੱਗ ਰਹੀ ਸੀ। ਉਹਨੂੰ ਵੇਖ ਕੇ ਮੇਰਾ ਮਨ ਹੋਰ ਤਰ੍ਹਾਂ ਹੋ ਰਿਹਾ ਸੀ। ਦਿਲ ਕਰਦਾ ਸੀ ਕਿ ਉਹਨੂੰ ਜੱਫੀ ਪਾ ਲਵਾਂ। ਉਹ ਇੰਨੀ ਜ਼ਿਆਦਾ ਸੋਹਣੀ ਲੱਗ ਰਹੀ ਸੀ ਕਿ ਮੈਂ ਦੱਸ ਨਹੀਂ ਸਕਦਾ। ਭੂਰੇ ਭੂਰੇ ਵਾਲ ਜੋ ਕਿ ਬੜੇ ਲੰਬੇ ਲੰਬੇ ਸੀ, ਪੋਨੀ ਕੀਤੀ ਹੋਈ ਸੀ। ਉਹ ਬਿਲਕੁਲ ਪੰਜਾਬਣ ਲੱਗ ਰਹੀ ਸੀ। ਉਹਨੂੰ ਵੇਖ ਕੇ ਮੈਂ ਖੁਸ਼ ਹੋ ਗਿਆ। ਮੈਨੂੰ ਲੱਗਦਾ ਸੀ ਕਿ ਮੈਂ ਉਹਨੂੰ ਪਿਆਰ ਕਰਨ ਲੱਗ ਪਿਆ। ਮੇਰਾ ਦਿਲ ਮੇਰੇ ਕੰਟਰੋਲ ਵਿੱਚ ਨਹੀਂ ਰਿਹਾ ਸੀ। ਬਸ ਉਹਦੇ ਹੀ ਸਾਰਾ ਦਿਨ ਖਿਆਲ ਆਉਂਦੇ ਰਹਿੰਦੇ ਸੀ। ਜਦੋਂ ਹਰਮਨ ਮੇਰੇ ਘਰ ਵਿੱਚ ਆ ਗਈ ਤਾਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰਾ ਘਰ ਸੁੰਨਾ ਨਾ ਰਿਹਾ ਹੋਵੇ। ਅਸੀਂ ਦੋਵੇਂ ਜਾਣੇ ਬੈਠ ਕੇ ਗੱਲਾਂ ਕਰ ਰਹੇ ਸੀ। ਉਦੋਂ ਨੂੰ ਮੇਰੀ ਘਰਵਾਲੀ ਦੀ ਵੀਡੀਓ ਕਾਲ ਹਰਮਨ ਨੂੰ ਆ ਗਈ। ਹਰਮਨ ਉਹਨੂੰ ਦੱਸਣ ਲੱਗੀ ਕਿ ਮੈਂ ਜੀਜੂ ਕੋਲ ਆਈ ਹੋਈ ਹਾਂ। ਮੇਰੀ ਘਰ ਵਾਲੀ ਇਸ ਗੱਲ ਤੋਂ ਬੜੀ ਖੁਸ਼ ਸੀ ਕਿਉਂਕਿ ਉਹਦੀ ਆਪਣੀ ਭੈਣ ਨਾਲ ਬੜੀ ਬਣਦੀ ਸੀ। ਕਦੇ-ਕਦੇ ਮੈਨੂੰ ਲੱਗਦਾ ਸੀ ਕਿ ਮੇਰੀ ਘਰ ਵਾਲੀ ਇਸ ਗੱਲ ਤੋਂ ਸ਼ੱਕ ਨਾ ਕਰ ਲਵੇ, ਪਰ ਉਹਨੂੰ ਇਸ ਚੀਜ਼ ਨਾਲ ਕੋਈ ਫਰਕ ਹੀ ਨਹੀਂ ਪੈਂਦਾ ਸੀ। ਉਹਨੂੰ ਤਾਂ ਆਪਣੀ ਭੈਣ ਨਾਲ ਬੜਾ ਪਿਆਰ ਸੀ। ਉਹ ਕਹਿੰਦੀ ਸੀ ਕਿ ਮੇਰੀ ਭੈਣ ਦੀ ਪੂਰੀ ਸੇਵਾ ਕਰੀਂ। ਮੈਨੂੰ ਇਹ ਚੀਜ਼ਾਂ ਹਮੇਸ਼ਾ ਕਹਿੰਦੀ ਸੀ ਕਿ ਉਹਦਾ ਖਿਆਲ ਰੱਖੀਂ, ਮੇਰੇ ਲਈ ਮੇਰੀ ਭੈਣ ਬੜੀ ਕੀਮਤੀ ਆ। ਮੈਂ ਕਿਹਾ ਤੇ ਘਰ ਵਾਲਾ ਕੀਮਤੀ ਨਹੀਂ? ਉਹ ਹੱਸਣ ਲੱਗੀ, ਕਹਿਣ ਲੱਗੀ ਹੈਗਾ ਆ, ਪਰ ਭੈਣ ਜ਼ਿਆਦਾ ਕੀਮਤੀ ਆ। ਮੈਂ ਹਰਮਨ ਨੂੰ ਕਾਫੀ ਘੁਮਾਇਆ। ਹਰਮਨ ਨੇ 2-4 ਦਿਨ ਹੀ ਰਹਿਣਾ ਸੀ, ਪਰ ਮੇਰਾ ਦਿਲ ਕਰਦਾ ਸੀ ਉਹਨੂੰ ਹਮੇਸ਼ਾ ਲਈ ਇੱਥੇ ਰੱਖ ਲਵਾਂ। ਮੇਰਾ ਦਿਲ ਕਰਦਾ ਸੀ ਉਹਨੂੰ ਆਪਣੇ ਦਿਲ ਦੀ ਗੱਲ ਦੱਸ ਦੇਵਾਂ। ਰਾਤ ਨੂੰ ਹਰਮਨ ਸੁੱਤੀ ਪਈ ਸੀ, ਪਤਾ ਨਹੀਂ ਉਹਦੀਆਂ ਅੱਖਾਂ ਬੰਦ ਸੀ, ਮੈਨੂੰ ਲੱਗਾ ਉਹ ਸੁੱਤੀ ਪਈ ਆ।
ਮੈਂ ਉਹਦੇ ਹੱਥ ਆਪਣੇ ਹੱਥਾਂ ਵਿੱਚ ਫੜਨ ਲੱਗਾ ਤਾਂ ਅਚਾਨਕ ਹੀ ਉਹਨੇ ਅੱਖਾਂ ਖੋਲ੍ਹ ਲਈਆਂ। ਮੈਂ ਡਰ ਗਿਆ। ਉਹ ਮੈਨੂੰ ਕਹਿਣ ਲੱਗੀ, ਕੀ ਹੋਇਆ? ਮੈਂ ਉਹਨੂੰ ਕਿਹਾ ਕਿ ਹਰਮਨ, ਮੈਂ ਤੇਰੇ ਨਾਲ ਗੱਲ ਕਰਨੀ ਸੀ। ਉਹ ਕਹਿਣ ਲੱਗੀ, ਹਾਂਜੀ ਜੀਜਾ ਜੀ ਦੱਸੋ। ਮੈਂ ਉਹਨੂੰ ਕਿਹਾ, ਬਸ ਇਹੀ ਜੀਜਾ ਤਾਂ ਮੈਂ ਤੇਰੇ ਕੋਲੋਂ ਕਹਾਉਣਾ ਨਹੀਂ ਚਾਹੁੰਦਾ। ਉਹ ਕਹਿਣ ਲੱਗੀ, ਫਿਰ ਤੁਸੀਂ ਮੇਰੇ ਕੋਲੋਂ ਕੀ ਕਹਾਉਣਾ ਆ? ਮੈਂ ਉਹਨੂੰ ਦੱਸਿਆ ਕਿ ਮੈਂ ਤੈਨੂੰ ਪਿਆਰ ਕਰਨ ਲੱਗ ਗਿਆ, ਪਤਾ ਨਹੀਂ ਕਿਉਂ ਮੇਰਾ ਦਿਲ ਤੈਨੂੰ ਇੰਨਾ ਪਸੰਦ ਕਰਦਾ, ਮੇਰਾ ਦਿਲ ਕਰਦਾ ਮੈਂ ਹਮੇਸ਼ਾ ਲਈ ਤੇਰੇ ਕੋਲ ਰਹਿ ਲਵਾਂ। ਮੈਂ ਹਰਮਨ ਨੂੰ ਦੱਸਿਆ ਕਿ ਮੇਰਾ ਦਿਲ ਨਹੀਂ ਕਰਦਾ ਕਿ ਤੇਰੇ ਕੋਲੋਂ ਦੂਰ ਜਾਵਾਂ। ਇੰਨੀ ਗੱਲ ਕਰਕੇ ਮੈਂ ਉਹਨੂੰ ਆਪਣੇ ਸੀਨੇ ਨਾਲ ਲਾ ਲਿਆ। ਉਹਨੇ ਮੈਨੂੰ ਕੁਝ ਵੀ ਨਾ ਕਿਹਾ। ਮੈਂ ਇਸ ਗੱਲ 'ਤੇ ਹੈਰਾਨ ਸੀ। ਉਹ ਮੈਨੂੰ ਕਹਿਣ ਲੱਗੀ ਕਿ ਗੱਲ ਤਾਂ ਇੱਕ ਮੈਂ ਵੀ ਤੁਹਾਡੇ ਨਾਲ ਕਰਨੀ ਸੀ। ਮੈਂ ਕਿਹਾ, ਦੱਸ। ਉਹ ਮੈਨੂੰ ਕਹਿਣ ਲੱਗੀ ਕਿ ਤੁਹਾਡੇ ਵਾਲਾ ਹਾਲ ਮੇਰਾ ਵੀ ਆ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਮੈਨੂੰ ਪਿਆਰ ਕਰਦੀ ਹੋਊਗੀ। ਉਹ ਮੈਨੂੰ ਕਹਿਣ ਲੱਗੀ ਕਿ ਜਦੋਂ ਦਾ ਮੈਂ ਤੁਹਾਨੂੰ ਵੇਖਿਆ, ਮੈਂ ਵੀ ਤੁਹਾਡੀ ਹੀ ਹੋ ਕੇ ਰਹਿ ਗਈ ਹਾਂ, ਬਸ ਰਿਸ਼ਤਾ ਹੀ ਅਜਿਹਾ ਕਿ ਮੈਂ ਤੁਹਾਨੂੰ ਕਹਿ ਨਹੀਂ ਸਕੀ। ਅੱਜ ਤੁਸੀਂ ਮੇਰੇ ਨਾਲ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ ਤਾਂ ਮੈਂ ਵੀ ਨਹੀਂ ਰਹਿ ਸਕੀ, ਮੈਨੂੰ ਵੀ ਆਪਣੇ ਪਿਆਰ ਦਾ ਇਜ਼ਹਾਰ ਕਰਨਾ ਪਿਆ। ਮੈਂ ਹਰਮਨ ਨੂੰ ਕਿਹਾ ਕਿ ਜੇ ਤੂੰ ਮੈਨੂੰ ਪਿਆਰ ਕਰਦੀ ਸੀ, ਤੈਨੂੰ ਇਹ ਗੱਲ ਕਹਿਣੀ ਚਾਹੀਦੀ ਸੀ। ਉਹ ਕਹਿਣ ਲੱਗੀ, ਮੈਂ ਇਹ ਗੱਲ ਤਾਂ ਨਹੀਂ ਕਹਿ ਪਾਈ ਕਿਉਂਕਿ ਤੁਸੀਂ ਮੇਰੀ ਭੈਣ ਦੇ ਘਰ ਵਾਲੇ ਹੋ, ਮੈਨੂੰ ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਪੈਂਦਾ ਆ। ਮੈਂ ਉਹਨੂੰ ਕਿਹਾ, ਪਰ ਆਪਾਂ ਗਲਤ ਨਹੀਂ ਆ, ਕਿਉਂਕਿ ਆਪਾਂ ਦੋਵੇਂ ਇੱਕ ਦੂਜੇ ਨੂੰ ਸੱਚਾ ਪਿਆਰ ਕਰਦੇ ਆ। ਮੈਂ ਉਹਨੂੰ ਕਿਹਾ ਕਿ ਜਿਸ ਤਰ੍ਹਾਂ ਮੈਨੂੰ ਤੇਰੇ ਨਾਲ ਬੈਠ ਕੇ ਗੱਲਾਂ ਕਰਨਾ ਵਧੀਆ ਲੱਗਦਾ, ਇਸ ਤਰ੍ਹਾਂ ਮੈਨੂੰ ਆਪਣੀ ਘਰਵਾਲੀ ਨਾਲ ਬਿਲਕੁਲ ਗੱਲਾਂ ਕਰਨਾ ਵਧੀਆ ਨਹੀਂ ਲੱਗਦਾ। ਪਤਾ ਨਹੀਂ ਉਹਦੇ ਨਾਲ ਮੇਰਾ ਮਨ ਨਹੀਂ ਮਿਲਿਆ। ਬੇਸ਼ੱਕ ਮੈਂ ਉਹਦੇ ਨਾਲ 2 ਸਾਲ ਬਿਤਾ ਲਏ ਆ, ਪਰ ਤੇਰੇ ਵਾਲੀ ਗੱਲ ਨਹੀਂ ਬਣੀ। ਉਹ ਮੈਨੂੰ ਕਹਿਣ ਲੱਗੀ, ਮੈਨੂੰ ਬੜਾ ਡਰ ਲੱਗਦਾ ਸੀ, ਮੇਰੀ ਭੈਣ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਸਾਡਾ ਦੋਵਾਂ ਭੈਣਾਂ ਦਾ ਪਿਆਰ ਟੁੱਟ ਜਾਣਾ ਆ। ਮੈਂ ਉਹਨੂੰ ਕਿਹਾ ਕਿ ਵੇਖੀ ਜਾਊਗਾ ਜੋ ਹੋਊਗਾ, ਪਰ ਜਦੋਂ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਅਸੀਂ ਇੱਕ ਦੂਜੇ ਕੋਲੋਂ ਦੂਰ ਨਹੀਂ ਰਹਿ ਸਕਦੇ। ਇਸ ਗੱਲ ਨੂੰ ਵੀ ਆਪਾਂ ਇਗਨੋਰ ਨਹੀਂ ਕਰ ਸਕਦੇ। ਫਿਰ ਅਸੀਂ ਦੋਵੇਂ ਜਾਣੇ ਇੱਕ ਦੂਜੇ ਨਾਲ ਪਿਆਰ ਭਰੀਆਂ ਗੱਲਾਂ ਕਰਨ ਲੱਗੇ। ਉਸ ਰਾਤ ਹੀ ਅਸੀਂ ਦੋਵੇਂ ਇੱਕ ਬੈੱਡ 'ਤੇ ਸੁੱਤੇ। ਸਾਡੇ ਦੋਵਾਂ ਵਿੱਚ ਰੋਮਾਂਸ ਵੀ ਹੋਇਆ। ਅਸੀਂ ਦੋਵੇਂ ਜਾਣੇ ਕਦੋਂ ਇੱਕ ਹੋ ਗਏ ਪਤਾ ਹੀ ਨਹੀਂ ਲੱਗਿਆ। ਅਸੀਂ ਇੱਕ ਦੂਜੇ ਨੂੰ ਉਸ ਰਾਤ ਰੋਕ ਨਹੀਂ ਸਕੇ ਤੇ ਇੱਕ ਦੂਜੇ ਨਾਲ ਸਭ ਕੁਝ ਕਰ ਬੈਠੇ। ਹਰਮਨ ਮੈਨੂੰ ਕਹਿਣ ਲੱਗੀ, ਮੈਨੂੰ ਇਸ ਗੱਲ ਦਾ ਕੋਈ ਪਛਤਾਵਾ ਨਹੀਂ ਆ, ਪਰ ਮੇਰੀ ਭੈਣ ਦਾ ਦਿਲ ਟੁੱਟੂਗਾ, ਇਸ ਗੱਲ ਦਾ ਪਛਤਾਵਾ ਆ। ਮੈਂ ਉਹਨੂੰ ਕਿਹਾ ਕਿ ਉਹ ਮੇਰੇ ਲਈ ਇੰਨੀ ਵੀ ਸੀਰੀਅਸ ਨਹੀਂ ਆ, ਉਹਨੂੰ ਤਾਂ ਸਿਰਫ ਕੈਨੇਡਾ ਕੈਨੇਡਾ ਦਾ ਲੱਗਿਆ ਰਹਿੰਦਾ। ਸ਼ਾਇਦ ਇਸੇ ਗੱਲ ਕਰਕੇ ਸਾਡੇ ਵਿੱਚ ਇਸ ਗੱਲ ਦੀ ਦੂਰੀ ਰਹੀ ਆ, ਕਿਉਂਕਿ ਉਹਨੇ ਕਦੇ ਵੀ ਮੇਰੇ ਨਾਲ ਪਿਆਰ ਵਾਲੀ ਗੱਲ ਹੀ ਨਹੀਂ ਕੀਤੀ। ਬਸ ਉਹ ਹਮੇਸ਼ਾ ਮੈਨੂੰ ਕਹਿੰਦੀ ਆ ਕਿ ਤੁਸੀਂ ਮੈਨੂੰ ਜਾਣ ਬੁੱਝ ਕੇ ਨਹੀਂ ਬੁਲਾਉਂਦੇ, ਤੁਸੀਂ ਜਾਣ ਬੁੱਝ ਕੇ ਮੈਨੂੰ ਇੱਥੇ ਛੱਡਿਆ ਹੋਇਆ, ਇਸ ਤਰ੍ਹਾਂ ਕਹਿੰਦੀ ਰਹਿੰਦੀ, ਜਿਸ ਕਰਕੇ ਮੈਨੂੰ ਉਹਦੇ ਨਾਲ ਗੱਲ ਕਰਨਾ ਪਸੰਦ ਹੀ ਨਹੀਂ ਆ। ਹੁਣ ਹਰਮਨ ਵਾਪਸ ਚਲੀ ਗਈ ਸੀ। ਮੇਰੀ ਤੇ ਹਰਮਨ ਦੀ ਫੋਨ 'ਤੇ ਗੱਲ ਚੱਲਦੀ ਰਹਿੰਦੀ ਸੀ। ਅਸੀਂ ਇੱਕ ਦੂਜੇ ਨਾਲ ਵੀਡੀਓ ਕਾਲ ਵੀ ਕਰਦੇ ਰਹਿੰਦੇ ਸੀ। ਸਾਡਾ ਦੋਵਾਂ ਦਾ ਆਪਸ ਵਿੱਚ ਬੜਾ ਪਿਆਰ ਪੈ ਗਿਆ ਸੀ। ਇਸ ਗੱਲ ਦਾ ਹੌਲੀ-ਹੌਲੀ ਮੇਰੀ ਘਰਵਾਲੀ ਨੂੰ ਸ਼ੱਕ ਹੋਣ ਲੱਗ ਗਿਆ ਸੀ, ਕਿਉਂਕਿ ਮੇਰਾ ਫੋਨ ਜ਼ਿਆਦਾ ਬਿਜ਼ੀ ਰਹਿੰਦਾ ਸੀ। ਉਹ ਮੈਨੂੰ ਕਹਿੰਦੀ ਸੀ ਕਿ ਕਿਸੇ ਨਾਲ ਹੁਣ ਤੂੰ ਫੋਨ 'ਤੇ ਲੱਗਾ ਰਹਿੰਦਾ ਆ। ਹੁਣ ਹਰਮਨ ਵੀ ਇਸ ਗੱਲ ਦੀ ਬੜੀ ਜੈਲਸੀ ਕਰਦੀ ਸੀ ਕਿ ਤੂੰ ਮੇਰੀ ਭੈਣ ਨਾਲ ਗੱਲ ਨਾ ਕਰਿਆ ਕਰ। ਹੁਣ ਉਹਨੂੰ ਉਹਦੇ ਨਾਲੋਂ ਵੱਧ ਪਿਆਰਾ ਮੈਂ ਹੋ ਗਿਆ ਸੀ। ਉਹ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਮੈਂ ਕੈਨੇਡਾ ਹਮੇਸ਼ਾ ਲਈ ਸੈੱਟ ਹੋ ਜਾਣਾ ਆ ਤੇ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਆ।
ਹੁਣ ਉਹ ਕਿਸੇ ਦੀ ਪਰਵਾਹ ਨਹੀਂ ਕਰਦੀ ਸੀ। ਉਹ ਜਲਦੀ ਹੀ ਕੈਨੇਡਾ ਸੈੱਟ ਹੋ ਗਈ ਸੀ। ਉਹ ਹਮੇਸ਼ਾ ਲਈ ਮੇਰੇ ਨਾਲ ਰਹਿਣ ਲਈ ਤਿਆਰ ਸੀ। ਹੁਣ ਅਸੀਂ ਦੋਵੇਂ ਕੈਨੇਡਾ ਇੱਕ ਘਰ ਵਿੱਚ ਰਹਿ ਰਹੇ ਸੀ। ਸਾਡੇ ਵਿੱਚ ਪਤੀ ਪਤਨੀ ਵਾਲੇ ਸਾਰੇ ਸਬੰਧ ਬਣ ਗਏ ਸੀ ਤੇ ਇਸ ਗੱਲ ਦੀ ਚੁਗਲੀ ਕਿਸੇ ਨੇ ਸਾਡੇ ਪਿੰਡ ਕਰ ਦਿੱਤੀ ਸੀ। ਮੰਮੀ ਮੈਨੂੰ ਪੁੱਛਣ ਲੱਗੀ ਕਿ ਮੈਂ ਸੁਣਿਆ ਤੇਰੀ ਸਾਲੀ ਤੇਰੇ ਨਾਲ ਰਹਿੰਦੀ ਆ। ਮੈਂ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ ਸੀ ਕਿ ਉਹ ਮੈਨੂੰ ਪਸੰਦ ਨਹੀਂ, ਮੈਨੂੰ ਆਪਣੀ ਸਾਲੀ ਪਸੰਦ ਆ, ਮੈਂ ਉਹਦੇ ਨਾਲ ਹੀ ਰਹਿਣਾ ਆ, ਉਹ ਵੀ ਮੈਨੂੰ ਪਿਆਰ ਕਰਦੀ ਆ। ਮੰਮੀ ਕਹਿਣ ਲੱਗੀ, ਸ਼ਰਮ ਕਰ, ਇੱਦਾਂ ਨਹੀਂ ਹੋ ਸਕਦਾ, ਜੇ ਤੇਰੇ ਸਹੁਰਿਆਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਉਹ ਕੀ ਕਹਿਣਗੇ। ਮੇਰੀ ਘਰ ਵਾਲੀ ਦੀ ਮੇਰੇ ਨਾਲ ਫੋਨ 'ਤੇ ਬਹਿਸ ਹੋ ਗਈ ਤੇ ਮੈਂ ਉਹਨੂੰ ਗੁੱਸੇ ਵਿੱਚ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਹਰਮਨ ਨਾਲ ਰਹਿਣਾ ਆ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੀ, ਕੀ ਕਹਿ ਰਹੇ ਹੋ, ਤੁਹਾਨੂੰ ਪਤਾ ਤੁਸੀਂ ਕੀ ਬੋਲ ਰਹੇ ਹੋ? ਫਿਰ ਮੈਂ ਉਹਨੂੰ ਸਾਰੀ ਗੱਲ ਦੱਸ ਦਿੱਤੀ ਕਿ ਹਰਮਨ ਮੇਰੇ ਨਾਲ ਇੱਥੇ ਰਹਿੰਦੀ ਆ, ਅਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਤੇ ਮੈਂ ਤੇਰੇ ਨਾਲ ਨਹੀਂ ਰਹਿਣਾ। ਇਸ ਗੱਲ 'ਤੇ ਬੜਾ ਮੁੱਦਾ ਭੜਕ ਗਿਆ ਸੀ। ਉਹਦੇ ਘਰ ਦੇ ਵੀ ਬੜੇ ਭੜਕ ਗਏ ਸੀ। ਜਦੋਂ ਉਹਨਾਂ ਨੇ ਹਰਮਨ ਨੂੰ ਇਹ ਗੱਲ ਫੋਨ ਕਰਕੇ ਪੁੱਛੀ ਤਾਂ ਹਰਮਨ ਨੇ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਮੇਰੀ ਘਰ ਵਾਲੀ ਕਹਿਣ ਲੱਗੀ, ਇਸ ਕਰਕੇ ਮੈਨੂੰ ਕੈਨੇਡਾ ਨਹੀਂ ਬੁਲਾਉਂਦੇ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਕੈਨੇਡਾ ਤਾਂ ਬੁਲਾ ਲੂੰਗਾ, ਪਰ ਮੈਂ ਰਹਿਣਾ ਹਰਮਨ ਨਾਲ ਹੀ ਆ। ਮੇਰੀ ਸੱਸ ਤੇ ਸਹੁਰਾ ਇਸ ਗੱਲ 'ਤੇ ਇਤਰਾਜ਼ ਕਰਦੇ ਸੀ, ਪਰ ਮੇਰੀ ਘਰ ਵਾਲੀ ਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਉਹਨੇ ਆਪਣੀ ਭੈਣ ਨਾਲ ਬੋਲਣਾ ਛੱਡ ਦਿੱਤਾ ਸੀ। ਮੈਂ ਆਪਣੀ ਘਰ ਵਾਲੀ ਨੂੰ ਕੈਨੇਡਾ ਤਾਂ ਬੁਲਾ ਲਿਆ ਸੀ, ਪਰ ਉਹ ਸਾਡੇ ਨਾਲੋਂ ਅਲੱਗ ਰਹਿੰਦੀ ਆ। ਮੈਂ ਤੇ ਹਰਮਨ ਨੇ ਵਿਆਹ ਕਰਵਾ ਲਿਆ ਸੀ। ਮੈਂ ਹਰਮਨ ਨਾਲ ਬੜਾ ਖੁਸ਼ ਹਾਂ। ਇਸ ਵਿੱਚ ਮੇਰੀ ਵੀ ਕੋਈ ਗਲਤੀ ਨਹੀਂ ਸੀ, ਕਿਉਂਕਿ ਮੇਰੀ ਘਰ ਵਾਲੀ ਨੂੰ ਕੈਨੇਡਾ ਦਾ ਚਸਕਾ ਸੀ, ਜਿਸ ਕਰਕੇ ਮੇਰਾ ਉਹਦੇ ਨਾਲ ਮਨ ਨਹੀਂ ਮਿਲਿਆ ਤੇ ਹਰਮਨ ਇੱਕ ਅਜਿਹੀ ਕੁੜੀ ਸੀ ਜਿਹਨੂੰ ਰਿਸ਼ਤਿਆਂ ਦੀ ਕਦਰ ਸੀ, ਜਿਸ ਕਰਕੇ ਸਾਡੇ ਦੋਵਾਂ ਦੀ ਆਪਸ ਵਿੱਚ ਮੱਤ ਮਿਲ ਗਈ ਤੇ ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।